ਸਾਥੀਓ, ਜਦ ਇੱਕ ਔਰਤ ਨੂੰ ਜ਼ਖਮੀ ਕਰਕੇ ਲੁਟੇਰੇ ਸਮਾਨ ਖੋਹ ਕੇ ਲੈ ਜਾਂਦੇ ਆ ਤਾਂ ਚੋਟ ਪੂਰੇ ਸਮਾਜ ਤੇ ਲੱਗਦੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਤੋਂ ਜਿਹੜਾ ਭਾਨ ਮਜਾਰੇ ਨੂੰ ਰੋਡ ਜਾਂਦਾ, ਸੜਕ ਜਾਂਦੀ ਹੈ, ਉੱਥੇ ਮੌਜੂਦ ਹੈ, ਡੇਕਾ ਦੇ ਬਿਲਕੁਲ ਨਜ਼ਦੀਕ ਹੈ। ਔਰ ਇੱਥੇ ਇੱਕ ਵਾਰ ਫਿਰ ਤੋਂ ਅਪਰਾਧ ਹੋਇਆ। ਇੱਕ ਔਰਤ ਦੇ ਮਗਰ ਲੁਟੇਰੇ ਲੱਗ ਜਾਂਦੇ ਆ, ਉਸ ਨੂੰ ਜ਼ਖਮੀ ਕਰਕੇ ਆ ਹੇਠਾਂ ਉਹਨਾਂ ਦਾ ਬਲੱਡ ਪਿਆ, ਸੈਂਸਿਟਿਵ ਇਸ਼ੂ ਕਰਕੇ ਦਿਖਾ ਨਹੀਂ ਸਕਦੇ। ਉਹਨਾਂ ਦਾ ਵੱਢ ਟੁੱਕ ਹੁੰਦੀ ਹੈ, ਉਹਨਾਂ ਦਾ ਸਮਾਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਸਵਾਲ ਇਹੀ ਹੈ, ਇੱਕ ਪਾਸੇ ਤਾਂ ਢੋਲ ਨਗਾੜੇ ਵੱਜਦੇ ਪਏ ਆ ਤਰਨ ਤਾਰਨ ਵਿਖੇ, ਸਰਕਾਰ ਜਿੱਤ ਦਾ ਜਸ਼ਨ ਮਨਾ ਰਹੀ ਹੈ ਕਿ ਦੇਖੋ ਜੀ ਪੰਜਾਬ ਦਾ ਮਾਹੌਲ ਬਹੁਤ ਸੁਰੱਖਿਅਤ ਹੈ, ਨਸ਼ਾ ਖਤਮ ਕਰ ਦਿੱਤਾ, ਪਰ ਦੂਜੇ ਪਾਸੇ ਜਿਹੜੇ ਨਸ਼ੇੜੀ ਹੈ ਉਹ ਜੰਗਲ ਰਾਜ ਚੱਲਦਾ ਪਿਆ। ਇਸ ਸਮੇਂ ਪੰਜਾਬ ਦੇ ਹਾਲਾਤ ਇਹ ਨੇ ਜਿਵੇਂ ਬਿੱਲੀ ਦੇ ਮੂੰਹ ਵਿੱਚ ਚੱਚੜ ਹੋਵੇ ਔਰ ਅਪਰਾਧ ਜਿਹੜਾ ਪੈਰ ਪਸਾਰ ਚੁੱਕਾ, ਆਮ ਬੰਦੇ ਨੂੰ ਡਰ ਲੱਗਦਾ ਆ। ਬਿਲਕੁਲ ਸਾਹਮਣੇ ਬਾਈਪਾਸ ਹੈ ਔਰ ਪਿੱਛੇ ਖੇਤਾਂ ਵਿੱਚ ਭੈਣਾਂ ਹੋਰ ਵੀ ਕੰਮ ਕਰਦੀਆਂ, ਉਹ ਆਉਂਦੀਆਂ ਬਚਾਅ ਦੇ ਲਈ, ਤੇ ਇੱਥੇ ਮੋਹਤਬਾਰ ਵੀ ਮੌਜੂਦ ਨੇ। ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਘਟਨਾ ਜਿਹੜੀ ਵਾਰਦਾਤ ਦੀ ਸਥਾਨ ਤੇ ਪਖੜੇ, ਇੱਥੇ ਵਾਰਦਾਤ ਹੋਈ ਕੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, PB-32 ਵਾਲਿਆਂ ਨੂੰ ਨਮਸਕਾਰ।
ਜੀ ਜੀ,
ਅਸੀਂ ਠੇਕਾ ਹਾਤਾ ਕਰਦੇ ਹਾਂ ਉੱਧਰੋਂ ਅਤੇ ਉੱਧਰੋਂ ਕੁਦਰਤੀ ਦੇਖਿਆ ਤਾਂ ਹੈ ਨਹੀਂ ਹੈਗਾ, ਸਾਨੂੰ ਉੱਧਰ ਜਾ ਕੇ ਦੱਸਿਆ ਬੰਦਿਆਂ ਨੇ ਵੀ ਜਨਾਨੀ ਦੇ ਮਗਰ ਬੰਦੇ ਲੱਗੇ ਹੋਏ ਸੀਗੇ, ਉਹਦੀਆਂ ਬਾਲੀਆਂ ਖੋਹੀਆਂ, ਉਹ ਦਾਤਰ ਮਾਰੇ, ਪਤਾ ਨਹੀਂ ਕੀ ਮਾਰਿਆ ਆਪ ਖੂਨ।
ਠੀਕ ਹੈ ਜੀ। ਖੂਨ ਬਹੁਤ ਸਾਰਾ ਇੱਥੇ ਡੁੱਲਿਆ ਪਿਆ,
ਹਾਂਜੀ, ਉਹਦੇ ਮੁੰਦੀਆਂ ਮਾਂਦੀਆਂ ਵੀ ਉਂਗਲਾਂ ਵੱਢ ਹਟੇ, ਕੰਨ ਵੀ ਦੋਨੇ ਵੱਢ ਦਿੱਤੇ ਆ। ਇਸ ਟਾਈਮ 'ਤੇ ਉਹਨੂੰ ਲੈ ਗਏ ਆ।
ਔਰ ਦਾ ਨੁਕਸਾਨ ਤਾਂ ਕਾਫੀ ਹੋਇਆ।
ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ ਆ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਆ ਹੁਣੇ ਹਾਂ, ਟਾਈਮ ਇੰਨਾ ਕੁ
11:30 11:45 ਦੀ।
ਅੱਛਾ, ਥੋੜਾ ਹੀ ਟਾਈਮ ਹੋਇਆ।
ਹੀ ਹੋਊਗਾ। ਹਾਂ, ਰੋਟੀ ਅਸੀਂ ਤਾਂ ਰੋਟੀ ਖਾਣ ਡਏ ਸੀਗੇ, ਸਾਨੂੰ ਤਾਂ ਬੰਦਿਆਂ ਨੇ ਦੱਸਿਆ ਵੀ ਉੱਧਰ ਰੋਟੀ ਖਾਣ ਡਏ ਆ।
ਅੱਛਾ, ਕਿੰਨੇ ਜਾਣੇ ਮਗਰ ਲੱਗੇ ਸੀ ਉਹਨਾਂ ਦਾ ਕੋਈ ਅੰਦਾਜ਼ਾ ਹੈ? ਦੋ ਜਾਣੇ।
ਦੋ ਜਣੇ ਸੀ, ਦੋ ਜਣੇ ਉਹ ਪਰੇ ਉੱਧਰ ਲੋਕੀ ਉਹ ਸਬਜ਼ੀ ਬੀਜੀ ਹੋਈ ਆ, ਉਹ ਔਰਤਾਂ ਆਈਆਂ, ਭੱਜ ਗਏ ਆ ਕੇ, ਤਾਂ ਉਹਨਾਂ ਦੇ ਰੌਲਾ ਪਾਇਆ ਤਾਂ ਉਹ ਭੱਜੇ ਆ, ਤਾਂ ਪਿੰਡਾਂ ਨੂੰ ਚਲ ਗਏ ਆ ਉਹ।
ਉਹ ਭੈਣਾਂ ਹੋਰ। ਅੱਛਾ, ਸਿੱਧਾ ਚਲੇ ਗਏ ਉਹ?
ਨਹੀਂ,
ਨਹੀਂ, ਵਾਪਸ ਮੁੜ ਗਏ ਜੀ।
ਅੱਛਾ, ਤੇ ਫੋਨ ਖੋਹ ਕੇ ਲੈ ਕੇ, ਫੋਨ ਵਗੈਰਾ ਖੋਹ ਕੇ ਲੈ ਕੇ ਗਏ, ਮੁੰਦੀਆਂ ਲਾਉਂਦੇ।
ਵਾਪਸੀ ਇੱਧਰ ਨੂੰ ਮੁੜ ਗਏ ਆ ਲੰਗੜੋਏ ਵੱਲ ਨੂੰ। ਫੋਨ ਦਾ ਨਹੀਂ ਪਤਾ ਹੈ ਕਿ ਉਹਦੇ ਕੋਲ ਮੋਬਾਈਲ ਹੈਗਾ ਸੀ ਜਾਂ ਨਹੀਂ ਹੈਗਾ ਸੀ। ਤਾਂ ਪੈਸਾ ਦੱਸਦੀ ਸੀ ਕਿ ਵੀ 10,000 ਰੁਪਈਆ ਸੀ ਤੇ ਬਾਲੀਆਂ ਤੇ ਮੁੰਦੀਆਂ ਤੇ
ਹਾਂ ਹਾਂ,
ਉਂਗਲੀ ਦੇ ਵੀ ਦਾਤਰ ਮਾਰਿਆ ਜੀ ਉਹਨਾਂ ਦੇ।
ਬਾਕੀ ਪੈਰਾਂ ਤੇ ਵੀ ਉਂਗਲੀਆਂ ਤੇ ਵੀ
ਅੱਛਾ,
ਇਹ ਭਾਜੀ ਹੁਣੇ ਗੱਲ ਕਰੂਗੇ।
ਦਾਤਰ ਵੱਜੀ ਹੋਈ।
ਹੂੰ, ਜੀ ਜੀ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਭਾਈ ਮਸਲਾ ਕੀ ਹੋਇਆ ਕਿ ਇਧਰੋਂ ਲੇਡੀਜ਼ ਉਧਰੋਂ ਆਈ ਸੀਗੀ ਤੇ ਉਹ ਲੇਡੀਜ਼ ਦੇ ਮਗਰ ਦੋ ਮੁੰਡੇ ਆਏ, ਸਕੂਟੀ ਤੇ ਸੀਗੀ।
ਸਕੂਟੀ ਤੇ ਸੀ? ਠੀਕ ਹੈ ਜੀ।
ਦੋ ਮੁੰਡੇ ਮਗਰੋਂ ਆਏ ਤੇ ਮੁੰਡੇ ਪਹਿਲਾਂ ਤਾਂ ਨਿਕਲ ਗਏ ਅੱਗੇ ਨੂੰ।
ਅੱਛਾ,
ਅੱਗੇ ਨਿਕਲੇ, ਜਦ ਦੇਖਿਆ ਵੀ ਅੱਗੇ ਪਿੱਛੇ ਕੋਈ ਨਹੀਂ ਆ ਰਿਹਾ ਤੇ
ਚਾਬੀ
ਪੂਰੀ ਰੈਕੀ ਕਰਦੇ ਆ।
ਫਿਰ ਉਹ, ਹਾਂਜੀ, ਫਿਰ ਉਹ ਮੋੜ ਕੇ ਵਾਪਸੀ ਆਏ, ਆ ਕੇ ਇੱਥੇ ਆ ਕੇ ਉਹ ਜਨਾਨੀ ਦੇ ਪਹਿਲਾਂ ਦਾਤ ਮਾਰਿਆ, ਜਨਾਨੀ ਨੇ ਉਹਨਾਂ ਦਾ ਮੁਕਾਬਲਾ ਵੀ ਕੀਤਾ।
ਅੱਛਾ,
ਅਸੀਂ ਉਹ ਸਾਹਮਣੇ ਮੰਦਿਰ ਮਾਤਾ ਦਾ, ਅਸੀਂ ਉੱਥੇ ਰੰਗ ਕਰਨ ਲੱਗੇ ਸੀ ਮੋਟਰ ਤੇ।
ਹਾਂ, ਓਕੇ।
ਤੇ ਉਹ ਫਿਰ ਇੱਥੇ ਉਹਨਾਂ ਨੂੰ ਚੰਗਾ ਵੱਢ ਟੋਕ ਕੀਤਾ ਤੇ ਉਹ ਜਨਾਨੀ ਦੇ ਇੱਕ ਉਂਗਲ ਚੋਂ ਦਾਤ ਖਾਸਾ ਵੱਜੇ ਹੋਆ, ਮਾਰ ਕੇ ਉਹਨੇ ਇੱਕ ਮੁੰਦਰੀ ਕੱਢ ਕੇ ਲੈ ਗਏ ਤੇ ਦੂਜੀ ਉਂਗਲ 'ਚ ਨਹੀਂ ਨਿਕਲੀ। ਜਾਨੂੰ ਇਧਰੋਂ ਪਿੱਛੇ ਉਹ ਲੇਡੀਜ਼ ਆ ਗਈਆਂ, ਉਧਰੋਂ ਉਹਨੇ ਦੁਹਾਈ ਪਾਈ ਤੇ ਫੇਰ ਜਾ ਕੇ ਕਿਤੇ ਤੇ ਮਾੜਾ ਮੋਟਾ ਬਚਾ, ਜਾਨੂੰ ਬੰਦੇ ਇਕੱਠੇ ਹੋ ਗਏ।
ਮਤਲਬ ਪੂਰੇ ਨਿਰਦਈ ਆ, ਦਰਿੰਦੇ ਆ।
ਨਿਰਦਈ ਜੀ। ਉਹਦੇ ਜਨਾਨੀ ਦੇ ਦੇਖੋ ਜੀ, ਉਹਨੇ ਚੰਗਾ ਜੀ ਇੱਥੋਂ ਆ ਹੱਥ ਸਾਰਾ ਵੱਢੇ ਹੋਆ, ਪੈਰ ਵੀ ਇੱਥੋਂ ਵੱਢੇ ਤੇ ਇੱਥੋਂ ਵੀ ਵੱਢੀ ਹੋਆ
ਉਹ ਵੀ ਵੱਡੇ
ਮਤਲਬ ਔਰਤ ਦਲੇਰ ਨੇ ਮੁਕਾਬਲਾ ਕੀਤਾ, ਪਰ ਹਾਂ
ਜਨਾਨੀ ਨੇ। ਔਰਤ ਦਲੇਰ ਸੀ, ਉਹਨੇ ਮੁਕਾਬਲਾ ਕੀਤਾ ਜੀ, ਪਰ ਲੇਕਿਨ ਫੇਰ ਵੀ ਹੁਣ ਜਿਹੜੇ ਉਹਨਾਂ ਕੋਲ ਹਥਿਆਰ ਸੀ, ਐਡੇ ਐਡੇ ਲੰਬੇ ਹਥਿਆਰ ਸੀਗੇ। ਮੁੰਡੇ ਤਕਰੀਬਨ ਜੀ 25 ਕੁ ਸਾਲ ਦੇ ਮੁੰਡੇ ਆ, ਦੋ ਮੁੰਡੇ ਆ, ਹਲਕੀ ਉਮਰ ਦੇ ਆ, ਪਤਲੇ ਪਤਲੇ ਆ।
ਤੇ ਨਸ਼ਾ ਹੀ ਕਾਰੇ ਕਰਾਉਂਦਾ, ਨਸ਼ਾ ਹੀ ਕਾਰੇ ਕਰਾਉਂਦਾ।
ਨਸ਼ੇ ਦੇ ਕਰਕੇ ਆ ਜੀ ਇਹ ਸਾਰਾ। ਹਾਂ, ਸਪਲੈਂਡਰ
ਨਸ਼ਾ ਹੀ ਨਸ਼ਾ।
ਹਾਂ ਦੇਖੋ ਭਾਜੀ, ਇਹ ਪਹਿਲੀ ਵਾਰ ਦਾ ਤਾਂ ਨਹੀਂ ਇਸ ਏਰੀਏ ਤੇ।
ਮੋਟਰਸਾਈਕਲ ਦੇ ਇਹ।
ਥੋੜੇ ਦਿਨ ਪਹਿਲਾਂ ਕਿਸੇ ਲੜਕੀ ਦੀ ਵੀਡੀਓ ਕੀਤੀ ਸੀ ਬੈਂਕ 'ਚ।
ਹਾਂਜੀ,
ਨਹਿਰ ਦੇ ਉੱਪਰ ਵਾ, ਨਹਿਰ ਦੇ ਉੱਪਰ ਉਹਦੀਆਂ ਬੱਚਾ ਸੀਗਾ, ਬੱਚੇ ਨੂੰ ਚੱਕ ਕੇ ਮਾਰਿਆ ਤੇ ਉਹਦੀਆਂ ਬਾਲੀਆਂ ਖੋਹੀਆਂ ਭਾਨ ਮਜਾਰੇ ਪਤਾ ਬੜਬੇ ਤੋਂ ਸੀਗੀਆਂ।
ਹਾਂ ਤੇ ਪ੍ਰਸ਼ਾਸਨ ਫਿਰ ਕਰਦਾ ਕੀ ਪਿਆ? ਪ੍ਰਸ਼ਾਸਨ, ਸਰਕਾਰਾਂ ਸੁੱਤੀਆਂ ਪਈਆਂ।
ਪ੍ਰਸ਼ਾਸਨ ਦਾ ਗੇੜੇ ਮਾਰਦੇ ਆ ਬਥੇਰੇ ਆ, ਹੁਣ ਲਟੇਰਿਆਂ ਦਾ ਕੋਈ ਟਾਈਮ ਸੋ ਟਾਈਮ ਥੋੜੀ ਆ, ਅਫਸਰ ਦਾ ਵੀ ਕੋਈ ਟਾਈਮ ਹੀ ਨਹੀਂ ਹੈਗਾ।
ਮਸਲਾ ਕਿ
ਡਰ ਤਾਂ
ਵੈਸੇ ਦੇਖਿਆ ਜਾਵੇ
ਇਦਾਂ ਨਹੀਂ ਗਾ ਜੀ।
ਨਹੀਂ ਹੈ ਨਾ ਲਟੇਰਿਆਂ ਦੇ ਮਨ 'ਚ ਪ੍ਰਸ਼ਾਸਨ ਦਾ, ਸਰਕਾਰ ਦਾ ਕੋਈ ਡਰ ਤਾਂ ਹੈ ਨਹੀਂ ਨਾ?
ਹਾਂ, ਉਹਨਾਂ ਨੂੰ ਡਰ ਨਹੀਂ ਹੈਗਾ ਜੀ, ਕੋਈ ਡਰ ਨਹੀਂ ਹੈਗਾ ਜੀ।
ਨਹੀਂ ਜੀ, ਇੱਕ ਦੇਖਿਆ ਜਾਵੇ ਨਾ ਸਾਡੇ ਇਸ ਰੋਡ ਦੇ ਉੱਤੇ ਇਹ ਅਸ਼ੋਕ ਕੁਮਾਰ ਹੋਣੀ ਜਿਹੜੇ ਸਾਡੇ ਇੱਥੇ ਅਫਸਰ ਵਾ,
ਹਾਂ,
SHO ਸਾਹਿਬ ਹੈਗੇ ਆ, ਉਹ ਮਿੰਟ ਤੋਂ ਪਹਿਲਾਂ ਆ ਜਾਂਦੇ ਆ।
ਤੇ ਉਹ ਇੱਥੇ ਗੇੜਾ ਰੱਖਦਾ, ਉਹਨਾਂ ਦਾ ਗੇੜਾ ਹੈਗਾ ਹੀ ਆ।
ਹਾਂ,
ਸਦਰ ਥਾਣਾ ਪੈਂਦਾ ਤੁਹਾਨੂੰ।
ਹਾਂਜੀ,
ਸਦਰ ਥਾਣਾ
ਹਾਂ
ਉਹਨਾਂ ਦਾ ਗੇੜਾ ਇੱਥੇ ਤਕਰੀਬਨ ਹੈਗਾ ਹੀ ਹੈਗਾ ਆ। ਹੁਣ ਵੀ ਜਿਸ ਵੇਲੇ ਇਹ ਕਾਂਡ ਹੋਇਆ ਤੇ 10 ਮਿੰਟਾਂ ਵਿੱਚ ਉਹ ਪਹਿਲਾਂ ਤਾਂ ਦੋ ਬੰਦੇ, ਹਾਂਜੀ, 10 ਮਿੰਟਾਂ 'ਚ ਆ ਗਏ ਆ।
ਫੋਨ ਲਾਇਆ, ਮੈਂ ਹੀ ਫੋਨ ਲਾਇਆ ਤੇ ਜਦ 10 ਮਿੰਟ ਦੇ ਪਹਿਲੇ ਹੀ ਉਹ ਪਹੁੰਚ ਗਏ ਆ।
ਦੇਖੋ, ਅਸ਼ੋਕ ਕੁਮਾਰ ਜੀ ਉਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਆ, ਪਰ
ਨਹੀਂ ਜੀ,
ਹਾਂਜੀ, ਬਹੁਤ
ਗੱਲ
ਉਹਨਾਂ ਦਾ ਕੋਈ ਸ਼ੱਕ ਨਹੀਂ
ਵਧੀਆ
ਇਹ ਆ ਕਿ ਜਿਹੜੇ ਮਾੜੇ ਅਨਸਰ ਆ,
ਹੈਗਾ। ਹਾਂਜੀ,
ਮਾੜੇ ਅਨਸਰ ਨੇ।
ਉਹ ਜੰਗਲ ਰਾਜ ਬਣਾਇਆ ਪਿਆ ਉਹਨਾਂ ਨੇ।
ਜੰਗਲ ਰਾਜ ਜੀ,
ਹਾਂਜੀ
ਜੋ ਯੂਪੀ ਦੀਆਂ ਪੁਰਾਣੀਆਂ ਫਿਲਮਾਂ ਦੇਖਦੇ ਸੀ ਨਾ, ਉਹ ਗੈਂਗ ਆਫ ਵਾਸੇਪੁਰ ਬਣਿਆ ਪਿਆ।
ਹਾਂਜੀ ਹਾਂਜੀ
ਮਹੀਨੇ ਦੇ ਵਿੱਚ ਇਹ ਤੋਂ ਚੌਥਾ ਚਾਂਸ ਹੋ ਗਿਆ ਉਹ।
ਦੇਖੋ ਵੀ ਹਰ ਥਾਂ ਤੇ ਅਸ਼ੋਕ ਕੁਮਾਰ ਤਾਂ ਅਵੇਲੇਬਲ ਨਹੀਂ ਨਾ ਹੋ
ਨਹੀਂ
ਨਹੀਂ, ਉਹਨਾਂ ਦਾ ਟਾਈਮ
ਸਕਦੇ।
ਹਾਂਜੀ ਹਾਂਜੀ
ਚੋਰਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ।
ਥੋੜੀ ਹੈਗਾ ਵੀ ਉਹ।
ਇੱਕ ਉਹ ਨਿਰਦਈ ਹੈ।
ਹਾਂਜੀ,
ਹੁਣ ਜਿਹੜਾ police ਪ੍ਰਸ਼ਾਸਨ ਉਹ ਨਹੀਂ ਕੰਮ ਕਰਨਾ ਲੀਗਲ, ਇਹ ਤਾਂ ਇਲੀਗਲ ਕੰਮ ਕਰਦੇ ਆ, ਇਲੀਗਲ ਵੈਪਨਸ ਨੇ।
ਹਾਂਜੀ ਹਾਂਜੀ। ਇਹ ਤੋਂ 4 ਕੁ ਦਿਨ ਪਹਿਲਾਂ ਦੀ ਗੱਲ ਆ ਜੀ, ਇੱਥੇ ਇੰਨੇ ਕੁ ਏਰੀਏ ਦੇ ਵਿੱਚ 4 ਕੁ ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਬੜਬੇ ਤੋਂ ਬੰਦਾ ਸਮੋਸੇ ਲੈਣਾ ਸੀ 1200 ਰੁਪਏ ਉਹਦੇ ਕੋਲ, ਤੇ ਉਹ ਵੀ ਉਹਦੇ ਕੋਲ ਖੋਹ ਕੇ ਲੈ ਗਏ ਆ ਉਹਨੂੰ ਵੀ।
ਹਾਂ, ਮਤਲਬ ਆਹ ਏਰੀਆ ਤੇ ਕਬਜ਼ਾ ਕਰ ਚੁੱਕੇ ਆ।
ਹਾਂਜੀ, ਅਤੀਆ ਚੌਥਾ ਕੇਸ ਹੋ ਗਿਆ ਜੀ। ਹੁਣ ਇਹ ਦੇਖੋ ਜੀ, ਇਹ ਹੁਣ ਬਾਕੀ ਤਾਂ ਹੁਣ ਕੈਮਰੇ ਵਿੱਚ ਆ ਜਾਣਾ, ਕੈਮਰੇ ਵਿੱਚ ਆਣੇ, ਕੈਮਰੇ ਲੱਗੇ ਹੋ ਜੀ, ਕੈਮਰੇ ਵਿੱਚ ਆ ਜਾਣੇ ਆ, ਪਰ ਲੇਕਿਨ ਫੜ ਹੋਣਗੇ।
ਫਿਰ ਡਰ ਤਾਂ ਪਣਪਦਾ, ਮਤਲਬ ਇੰਨੇ ਏਰੀਏ 'ਚ ਆਤੰਕ ਮਚਾਇਆ ਪਿਆ ਹਨਾ।
ਮਚਾਇਆ ਹੋਇਆ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਜ਼ਿਆਦਾ ਜੀ, ਬਹੁਤ ਜ਼ਿਆਦਾ ਕਰਕੇ ਨਾ ਉਹ ਲੁਕੇ ਰਹਿੰਦੇ ਉੱਧਰ, ਉੱਤੋਂ ਲੋਕੇਸ਼ਨ ਕਰਦੇ ਆ, ਮਗਰ ਲੱਗ ਜਾਂਦੇ ਆ ਤੇ ਹੁਣ ਬੰਦਾ ਪਤਾ ਨਹੀਂ ਕਿਹਦਾ ਕੋਈ ਕੀ ਨੁਕਸਾਨ ਕਿੱਦਾਂ ਕਰ
ਇਹ ਹੁਣ ਬਹੁਤ
ਤੇ ਸੀਸੀਟੀਵੀ ਫੁਟੇਜ ਕਢਾਉਣ ਲਈ ਬਾਰੇ ਦੱਸਣਾ ਸੀਗਾ ਐਸਐਚਓ ਸਾਹਿਬ ਨੂੰ,
ਦੇਣਾ ਕੋਈ ਵੀ। ਦੱਸਿਆ ਉਹਨਾਂ ਨੂੰ, ਦੱਸਿਆ, ਉਹ ਗਏ ਹੋਏ ਆ।
ਨਹੀਂ ਦੱਸ ਦਿੱਤਾ ਉਹਨਾਂ ਨੂੰ ਸਾਰਾ ਦੱਸਿਆ ਜੀ, ਮੂਹਰੇ ਕੈਮਰੇ ਹੈਗੇ ਆ ਜੀ ਤੇ ਆਣਗੇ ਆਣਗੇ,
ਜਦ ਚਿਹਰੇ ਸਾਹਮਣੇ ਆਉਣਗੇ ਫਿਰ ਪਤਾ ਲੱਗੂਗਾ ਨਾ।
ਹਾਂ, ਮੂੰਹ ਢੱਕੇ ਹੋ ਸੀਗੇ, ਮੂੰਹ ਬੰਨੇ ਹੁੰਦੇ ਆ ਜੀ, ਪਛਾਣ ਕੀ ਕਰਨੇ, ਮਸ਼ੀਨਰੀ ਦੀ
ਪਰ ਲੇਕਿਨ ਉਹਨਾਂ ਦੇ ਮੂੰਹ ਬੰਨੇ ਹੋ ਸੀਗੇ।
ਅੱਛਾ, ਇੱਕ ਹੋਰ ਚੀਜ਼ ਹੈ, ਫਿਰ ਸਰਕਾਰਾਂ ਜਾਂ ਸਿਆਸਤਦਾਨ ਕਹਿੰਦੇ ਮੇਰਾ ਏਰੀਆ ਛੱਡ ਕੇ ਚੱਲ ਜਾ, ਆਹ ਏਰੀਆ ਛੱਡ ਕੇ ਮੋਹਰੇ ਜਾ ਕੇ ਕਰਨ ਲੱਗ ਪੋਗੇ।
ਪਛਾਣ ਹੋ ਸਕਦੀ ਆ, ਨਹੀਂ ਤਾਂ ਨਹੀਂ। ਬਿਲਕੁਲ,
ਦੇਖੋ ਜੇ ਹੁਣ ਔਰਤ ਰੱਬ ਨਾ ਕਰੇ ਕੋਈ ਜਾਨ ਨੂੰ ਨੁਕਸਾਨ ਹੋ ਜਾਂਦਾ ਤਾਂ ਕੀ ਇਹ ਭਰਪਾਈ ਹੋ ਸਕਦੀ ਹੈ?
ਹਾਂਜੀ, ਜੇ
ਕਦੇ ਵੀ ਨਹੀਂ ਹੋਣੀ।
ਛੱਡਿਆ ਥੋੜੀ ਉਹਦਾ ਕੋਈ ਜਾਨ ਤੋਂ ਨੁਕਸਾਨ ਹੋਣੇ ਤੋਂ, ਉਹਨੇ ਢਿੱਲ ਨਹੀਂ ਕੋਈ ਕੀਤੀ ਹੈਗੀ,
ਉਹਦਾ ਉਹਨੇ ਢਿੱਲ ਨਹੀਂ ਕੀਤੀ। ਹਾਂ,
ਭਾਜੀ ਜੇ ਉਹ ਜਨਾਨੀ ਦੇ ਸਿਰ ਸੂਰ ਚ ਮਾਰਦੇ ਤਾਂ ਉਹ ਜਨਾਨੀ ਦਾ ਖਤਰਾ ਸੀਗਾ, ਪਰ ਲੇਕਿਨ ਉਹ ਜਨਾਨੀ ਦਲੇਰ ਸੀਗੀ, ਫੇਰ ਵੀ ਉਹ ਐਂਬੂਲੈਂਸ ਚ
ਜ਼ਿਆਦਾ ਨੁਕਸਾਨ ਕੀਤਾ ਹੋਇਆ ਉਹਦਾ।
ਹੋ ਸਕਦਾ ਸਿਰ ਬਚਾਉਣ ਦੇ ਚੱਕਰ 'ਚ ਹੱਥ ਮੋਹਰੇ ਕੀਤਾ ਹੋਵੇ ਨਾ।
ਪਾਈ ਆ। ਹਾਂ ਹਾਂਜੀ ਹਾਂਜੀ, ਤੇ ਉਹ ਜਨਾਨੀ ਦਲੇਰ ਸੀ, ਫੇਰ ਵੀ ਜਾਣੀ ਕਿ ਉਹ ਬੋਲਦੀ ਸੀਗੀ ਤੇ ਫਿਰ ਉਹਨੂੰ ਲੈ ਕੇ ਗਏ ਐਂਬੂਲੈਂਸ ਚ ਪਾ ਕੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਮੇਰੇ ਖਿਆਲ ਨਾਲ ਹੋਣੇ ਕਿ 35 35
ਨਹੀਂ ਨਹੀਂ, ਜ਼ਿਆਦਾ ਆ ਉਮਰ,
ਚਲੋ 40 ਸਾਲ ਹੋਊ, 45 ਸਾਲ,
35 40 ਦੀ ਉਮਰ, 40 ਦੀ ਉਮਰ, 40 45 ਸਾਲ।
50 ਦੇ ਉੱਪਰ।
ਮਿਡਲ ਏਜ ਮੰਨ ਕੇ ਚੱਲੀਏ।
ਹਾਂਜੀ ਹਾਂਜੀ, ਮਿਡਲ ਏਜ ਦੀ।
ਅੱਛਾ, ਉਹ ਆ ਇਧਰੋਂ ਰਹੇ ਸੀ, ਸਲੋ ਵੱਲ ਤੇ ਆ ਰਹੇ ਸੀ?
ਹਾਂਜੀ ਹਾਂਜੀ।
ਸਕੂਟਰੀ ਤੇ ਆਂਦੀ, ਅੱਗੇ ਵੀ ਆਂਦੇ ਜਾਂਦੇ ਤੇ ਉਹ ਲੰਘਦੇ ਆ ਰਿਸ਼ਤੇਦਾਰੀਆਂ 'ਚ
ਮੈਂ ਕਹਿੰਦਾ
ਜਾਣਾ ਕਿੱਥੇ ਸੀ ਉਹਨਾਂ ਨੇ?
ਜਾਣਾ, ਰੱਕੜਾ ਜਾਣਾ ਸੀ ਉਹਨਾਂ ਨੇ।
PB 20 C 62
ਰੱਖੜਾ।
ਸਲੋ ਤੋਂ ਦੱਸਦੇ ਆ ਵੀ ਸਲੋ ਤੋਂ ਆ।
33 ਨੰਬਰ ਉਹਨਾਂ ਦਾ।
ਹਾਂ,
ਹਾਂ, ਚਾਬੀ ਮੇਰੇ ਕੋਲੇ, ਸਕੂਟਰੀ ਉੱਥੇ ਖੜੀ ਆ, ਉਧਰ ਹਾਤੇ ਤੇ ਖੜੀ ਆ ਆਪਣੇ
ਅੱਛਾ, ਸਕੂਟੀ ਉਹਨਾਂ ਦੀ ਕਿੱਥੇ ਖੜੀ ਹੈ?
ਜਿੱਥੇ ਆਪਾਂ ਗੱਡੀ ਲਾਈ ਸੀ।
ਗੱਡੀ ਲਾਈ ਸੀ।
ਹਾਂਜੀ ਹਾਂਜੀ।
ਹਾਂ
ਚਲੋ ਆਪਾਂ ਇੱਕ ਵਾਰੀ ਹਸਪਤਾਲ ਜਾ ਕੇ ਅਸੀਂ ਦੇਖਦੇ ਹਾਂ ਉਹਨਾਂ ਦਾ ਕੀ ਹਾਲਾਤ ਆ।
ਹਾਂ
ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਮਾੜੇ ਅਨਸਰ, ਇਹੋ ਜਿਹੇ ਆਤੰਕ ਫੈਲਾਉਣ ਵਾਲੇ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਇਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਇਸ ਤਰੀਕੇ ਦੇਣਾ ਚਾਹੀਦਾ। ਕਾਨੂੰਨ ਦੀ ਢਿੱਲ ਨਹੀਂ ਹੋਣੀ ਚਾਹੀਦੀ। ਇਹ ਕਾਨੂੰਨ ਦੀ ਨਾਕਾਮੀ ਆ, ਕਿਉਂਕਿ ਜੇ ਮਾੜੇ ਅਨਸਰ ਬੇਖੌਫ ਫਿਰ ਰਹੇ ਆ, ਥੋੜੇ ਦਿਨਾਂ 'ਚ ਚਾਰ ਵਾਰਦਾਤਾਂ ਇਹ ਕਹਿੰਦੇ ਕਰ ਦਿੱਤੀਆਂ, ਇਹ ਪੀੜ ਹੈ। ਆ ਹੁਣ ਜਿਵੇਂ ਆ ਵੀ ਭੈਣਾਂ ਗਈਆਂ, ਇਹ ਕਿੰਨੀਆਂ ਕੁ ਸੁਰੱਖਿਅਤ ਆ?
ਹਾਂ, ਕਿੰਨੇ ਕੁ।
ਅਸੀਂ ਇੱਥੇ ਖੜੇ ਆ, ਵਾਰਦਾਤ ਨੂੰ ਅੰਜਾਮ ਦੇ ਗਏ ਆ। ਜੇ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਤਾਂ ਕੀ ਪਤਾ ਇਹ ਟਾਰਗੇਟ ਤੇ ਆ ਜਾਂਦੀਆਂ।
ਹਾਂਜੀ।
ਤਾਂ ਇਹ ਜਿਹੜੀ ਬੇਖੌਫੀਅਤ ਹੈ ਮਾੜੇ ਅਨਸਰਾਂ 'ਚ, ਉਧਰ ਧਿਆਨ ਦੇਣਾ ਚਾਹੀਦਾ ਔਰ ਫਾਈਲ ਸਿਰਫ ਬਣਾ ਕੇ ਉਹਦੇ ਉੱਤੇ ਬਹਿ ਨਹੀਂ ਜਾਣਾ ਚਾਹੀਦਾ, ਜਾਂ ਇਹ ਨਹੀਂ ਹੋਣਾ ਚਾਹੀਦਾ ਕਿ ਅਫਸਰ ਬਦਲ ਗਿਆ ਤਾਂ ਹੁਣ ਉਹ ਦੇਖੇ। ਸੋ ਇਸ ਕਰਕੇ ਜਿਹੜੇ ਇਮਾਨਦਾਰ ਅਫਸਰ ਹੈ, ਅਸੀਂ ਉਹਨਾਂ ਨੂੰ ਸਲਾਮ ਵੀ ਕਰਦੇ ਆ, ਪਰ ਇਹ ਮਾੜੇ ਅਨਸਰ ਫੜ ਹੋਣੇ ਚਾਹੀਦੇ ਆ। ਬਾਪੂ ਜੀ, ਕੁਝ ਕਹੋਗੇ ਤੁਸੀਂ?
ਨਹੀਂ, ਬਸ ਮੈਂ ਤਾਂ ਹੁਣੇ ਆਇਆ ਸੀ, ਮੈਨੂੰ ਤਾਂ ਪਤਾ ਹੁਣੇ ਪਤਾ ਲੱਗਿਆ।
ਚਲੋ ਠੀਕ ਹੈ, ਉਹ ਰੁਕ ਗਏ ਇੱਥੇ ਕਿ ਸ਼ਾਇਦ ਕਿਸੇ ਮਦਦ ਦੀ ਲੋੜ ਹੈ ਕਿ ਨਹੀਂ। ਅਸੀਂ ਇੱਕ ਵਾਰੀ ਸਿਵਲ ਹਸਪੀਟਲ ਵਿੱਚ ਜਾ ਕੇ ਤੁਹਾਨੂੰ ਤਸਵੀਰਾਂ ਦਿਖਾ। ਸਾਥੀਓ, ਵਾਰਦਾਤ ਵਾਲੀ ਥਾਂ ਤੋਂ ਨਿਕਲ ਕੇ ਹੁਣ ਅਸੀਂ ਇੱਥੇ ਪਹੁੰਚੇ ਹਾਂ। ਮਾਈਨਰ ਓਟੀ ਵਿੱਚ ਟ੍ਰੀਟਮੈਂਟ ਚੱਲ ਰਿਹਾ। ਮੈਮ ਉਹਨਾਂ ਤੇ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ, ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕੀਤਾ ਗਿਆ। ਦੋਨਾਂ ਹੱਥਾਂ ਤੇ ਜ਼ਖਮ ਨੇ, ਪੈਰਾਂ 'ਚ ਜ਼ਖਮ ਨੇ, ਗੋਡਿਆਂ ਤੇ ਜ਼ਖਮ ਨੇ ਔਰ ਕੰਨਾਂ ਦੀਆਂ ਵਾਲੀਆਂ ਖਿੱਚੀਆਂ ਨਹੀਂ, ਪੱਟ ਦਿੱਤੀਆਂ। ਕੰਨਾਂ ਦੇ ਉੱਤੇ ਬਹੁਤ ਵੱਡੇ ਜ਼ਖਮ ਨੇ। ਸੁਖਜੀਤ ਕੌਰ ਇਹਨਾਂ ਦਾ ਨਾਮ ਹੈ, ਰੱਖੜਾ ਢਾਹਾਂ ਦੇ ਨੇ, ਵੈਸੇ ਸਲੋਹ ਦੇ ਕੋਲ ਰਹਿੰਦੇ ਆ ਤੇ ਆਪਣੇ ਪਿੰਡ ਜਾ ਰਹੇ ਸੀ ਰੈਗੂਲਰਲੀ, ਕਹਿੰਦੇ ਉਸੇ ਰਸਤੇ ਤੋਂ ਜਾਂਦੇ ਆ। ਔਰ ਹੁਣ ਉਹਨਾਂ ਦੇ ਸਟ੍ਰੈਚਸ ਲੱਗ ਰਹੇ। ਮਾਈਨਰ ਓਟੀ ਵਿੱਚ ਡਾਕਟਰ ਸਾਹਿਬਾਨ ਜਾਂ ਪੂਰੀ ਟੀਮ ਜਿਹੜੀ ਹੈ ਉਹ ਟਰੀਟਮੈਂਟ ਕਰ ਰਹੀ ਹੈ। ਪਰ ਜਿਨ੍ਹਾਂ ਨੇ ਇਹਨਾਂ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਬਿਲਕੁਲ ਦਰਿੰਦਗੀ ਦਿਖਾਈ ਹੈ। ਬਿਲਕੁਲ ਕੋਈ ਉਹਨਾਂ ਦੇ ਅੰਦਰ ਇਹੋ ਜਿਹੀ ਭਾਵਨਾ ਨਹੀਂ ਸੀ ਕਿ ਵੀ ਇਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਬਿਲਕੁਲ ਬੇਖੌਫ ਹੋ ਕੇ ਇਹਨਾਂ ਦੇ ਉੱਤੇ ਵਾਰ ਕੀਤੇ ਗਏ ਔਰ ਤੇਜ਼ਧਾਰ ਹਥਿਆਰ ਲੱਗ ਰਿਹਾ, ਕਿਉਂਕਿ ਜ਼ਖਮ ਜਿਹੜੇ ਆ ਉਹ ਬਹੁਤ ਡੂੰਘੇ ਨੇ। ਤੇ ਇੱਥੇ ਜਿੰਨੇ ਕੁ ਲੋਕ ਸਾਨੂੰ ਮਿਲੇ ਹਸਪੀਟਲ 'ਚ, ਉਹ ਕਹਿੰਦੇ ਸੀ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਬਖਸ਼ਣਾ ਨਹੀਂ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਜੇ ਪ੍ਰਸ਼ਾਸਨ ਤੋਂ ਸਜ਼ਾ ਨਹੀਂ ਦੇ ਹੁੰਦੀ, ਇਹ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ ਹੈ, ਉਹ ਕਹਿੰਦੇ ਇਹਨਾਂ ਨੂੰ ਸਾਡੇ ਹਵਾਲੇ ਕਰੋ, ਅਸੀਂ ਭੁਗਤ ਸਵਾਰੀ ਕਰਦੇ ਹਾਂ। ਪਰ ਆਮ ਬੰਦਾ ਇਹੋ ਜਿਹੇ ਮਾੜੇ ਅਨਸਰਾਂ ਦਾ ਮੁਕਾਬਲਾ ਕਿਵੇਂ ਕਰੂਗਾ? ਕਿਉਂਕਿ ਇਹਨਾਂ ਕੋਲ ਐਡੇ ਐਡੇ ਵੱਡੇ ਵੱਡੇ ਤੇਜ਼ਧਾਰ ਹਥਿਆਰ ਹੁੰਦੇ ਆ, ਤੇਜ਼ ਧਾਰ ਹੁੰਦੇ ਆ। ਤੇ ਇਹ ਤਾਂ ਆਮ ਬੰਦਾ ਤਾਂ ਚਲੋ ਇਹੀ ਵੱਧ ਤੋਂ ਵੱਧ ਫੜ ਲੈਂਦਾ, ਇੱਕ ਅੱਧੀ ਚਪੇੜ ਮਾਰ ਦੂ, ਲੱਪੜ ਮਾਰ ਦੂ। ਇਹ ਲੋਕ ਤਾਂ ਦਾਤ ਮਾਰਨ ਲੱਗੇ, ਤੇਜ਼ਧਾਰ ਹਥਿਆਰ ਨਾਲ ਵਾਰ ਕਰਨ ਲੱਗੇ, ਦਾਤਰਾਂ ਨਾਲ ਵਾਰ ਕਰਨ ਲੱਗੇ, ਦੇਖਦੇ ਵੀ ਨਹੀਂ ਕਿ ਮੂਹਰੇ ਬੰਦੇ ਦੀ ਜਾਨ ਵੀ ਜਾ ਸਕਦੀ ਆ। ਬਹਰਹਾਲ ਸੁਖਜੀਤ ਕੌਰ ਜਿਹੜੇ ਪੀੜਤ ਨੇ, ਉਹ ਬਹੁਤ ਦਲੇਰੀ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਦਾ ਚਿਹਰਾ ਨਹੀਂ ਦਿਖਾ ਸਕਦੇ ਸੈਂਸਿਟਿਵ ਇਸ਼ੂ ਕਰਕੇ। ਉਹ ਦਲੇਰੀ ਨਾਲ ਗੱਲਬਾਤ ਕਰ ਰਹੇ ਨੇ, ਟਰੀਟਮੈਂਟ ਕਰਾ ਰਹੇ ਨੇ ਔਰ ਖੁੱਲ੍ਹ ਕੇ ਉਹਨਾਂ ਨੇ ਗੱਲਬਾਤ ਕੀਤੀ ਹੈ। ਬਹੁਤ ਦਲੇਰ ਨੇ, ਉਹਨਾਂ ਨੂੰ ਸਲਾਮ ਹੈ, ਸਲੂਟ ਹੈ, ਕਿਉਂਕਿ ਜੋ ਦਲੇਰੀ ਨਾ ਦਿਖਾਉਂਦੇ ਤਾਂ ਹੋ ਸਕਦਾ ਵੀ ਉਹ ਦਾਤ ਉਹਨਾਂ ਦੇ ਸਿਰ ਤੇ ਵੀ ਮਾਰਦੇ। ਪਰ ਬੜੇ ਅਫਸੋਸ ਵਾਲੀ ਗੱਲ ਹੈ। ਔਰ ਇੱਕ ਪਾਸੇ ਢੋਲ ਨਗਾੜੇ ਵੱਜਦੇ ਪਏ ਆ, ਯੁੱਧ ਨਸ਼ਾ ਵਿਰੁੱਧ ਚੱਲਦਾ ਪਿਆ, ਤੇ ਦੂਜੇ ਪਾਸੇ ਆਹ ਦੇਖੋ ਇੱਕ ਮਾਂ ਆ, ਉਹਨੂੰ ਕਿੱਦਾਂ ਜ਼ਖਮੀ ਕਰਕੇ ਇੱਧਰ ਮਾਈਨਰ ਓਟੀ ਵਿੱਚ ਪਾਇਆ ਹੋਇਆ ਤੇ ਡਾਕਟਰਸ ਜਿਹੜੇ ਆ ਟ੍ਰੀਟਮੈਂਟ ਕਰ ਰਹੇ ਤੇ ਜਿੱਦਾਂ ਹੀ ਥੋੜਾ ਸਟੇਬਲ ਹੁੰਦੇ ਨੇ, ਗੱਲ ਕਰਨ ਦੇ ਯੋਗ ਹੁੰਦੇ ਨੇ, ਕਿਉਂਕਿ ਹੁਣ ਸਟਿਚਸ ਲੱਗ ਰਹੇ ਆ, ਤਾਂ ਸੁਖਜੀਤ ਕੌਰ ਨਾਲ ਗੱਲਬਾਤ ਵੀ ਕਰਦੇ ਆ।